ਪਿਛਲੇ ਸਮੇਂ 'ਚ ਮਾਚੋੜਾ ਸਾਹਿਬ ਦੇ ਗੁਰਦੁਆਰਾ ਗਨੀਕਾ ਨਵੀਂ ਖਾਂ ਦੇ ਵਿੱਚ ਜੋ ਫੰਡਾਂ ਦੀ ਦੁਰਵਰਤੋਂ ਹੋਈ ਸੀ ਜਿਹਦੇ ਆਧਾਰ ਦੇ ਉੱਤੇ ਕੱਲ ਦਿਲਜੀਤ ਸਿੰਘ ਗਿੱਲ ਅਤੇ ਜਗਦੀਸ਼ ਸਿੰਘ ਰਠੌਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ 316 316/36/2 ਦੇ ਤਹਿਤ ਉਹਨਾਂ ਤੇ ਮੁਕੱਦਮਾ ਦਰਜ ਹੋਇਆ ਜਿਦੇ ਵਿੱਚ ਬਿਆਨਾਂ ਦੇ ਆਧਾਰ ਤੇ ਸਾਹਮਣੇ ਆਇਆ ਵੀ ਜਿਹੜੀ ਫੰਡਾਂ ਦੀ ਦੁਰਵਰਤੋਂ ਸੀ ਉਹਨਾਂ ਨੇ ਨਿੱਜੀ ਖਾਤਿਆਂ 'ਚ ਪਾ ਕੇ ਆਪਣੇ ਪ੍ਰਾਈਵੇਟ ਕੰਮਾਂ ਦੇ ਲਈ ਵਰਤੀ ਸੋ ਮੈਂ ਪਹਿਲਾਂ ਤਾਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਪਿਛਲੇ ਸਮੇਂ 'ਚ ਜਦੋਂ ਇਹ ਮਾਮਲਾ ਸਾਡੇ ਧਿਆਨ 'ਚ ਆਇਆ ਸੀ ਗਰਜੀਤ ਸਿੰਘ ਗਿੱਲ ਤੇ ਰਠੌਰ ਨੂੰ ਉਸੇ ਦਿਨ ਪਾਰਟੀ ਦੇ ਵਿੱਚੋਂ ਸ਼੍ਰੋਮਣੀ ਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ ਸੀ ਬਤੌਰ ਹਲਕਾ ਇੰਚਾਰਜ ਇਹ ਮੈਂ ਫੈਸਲਾ ਲਿਆ ਸੀ ਤੇ ਸਮੁੱਚੀ ਟੀਮ ਨੇ ਮੂਹਰ ਲਾਈ ਸੀ ਵੀ ਜਿਹੇ ਬੰਦੇ ਜਿਹੜੇ ਗੁਰੂ ਘਰਾਂ ਨਾਲ ਬੇਈਮਾਨੀਆਂ ਕਰਦੇ ਨੇ ਗੁਰੂ ਘਰ ਦੇ ਪੈਸੇ ਨਾਲ ਗੜਬੜਾਂ ਕਰਦੇ ਨੇ ਉਹਨਾਂ ਨੂੰ ਪਾਰਟੀ 'ਚ ਰਹਿਣ ਦਾ ਕੋਈ ਸੋ ਮੈਂ ਬਹੁਤ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਨਿਰਪੱਖ ਜਾਂਚ ਕੀਤੀ ਅਤੇ ਇਹਨਾਂ ਬੰਦਿਆਂ ਨੂੰ ਜਿਹੜੀ ਬਣਦੀ ਤਾਰਾਵਾਂ ਤਹਤ ਇਹਨਾਂ ਦੇ ਪਰਚਾ ਦੱਚ ਤੇ ਦੂਸਰੇ ਪਾਸੇ ਮੈਂ ਇੱਕ ਗੱਲ ਨੂੰ ਲੈ ਕੇ ਬੜਾ ਹੈਰਾਨ ਵੀ ਹਾਂ ਤੇ ਸ਼ਰਮ ਵੀ ਆਉਂਦੀ ਆ ਕਿ ਜਿਹੜੀ ਵਿਰੋਧੀ ਪਾਰਟੀ ਕਾਂਗਰਸ ਆ ਜਿਨ੍ਹਾਂ ਦੇ ਹਲਕਾ ਇੰਚਾਰਜ ਰਾਜਾ ਗਿੱਲ ਜੀ ਉਹਨਾਂ ਦੇ ਧਿਆਨ 'ਚ ਸਾਰਾ ਮੁੱਦਾ ਲਿਆਂਦਾ ਗਿਆ ਸੀ ਕਿਉਂਕਿ ਜਦੋਂ ਇਹ ਪਾਰਟੀ 'ਚੋਂ ਸ਼੍ਰੋਮਣੀ ਕਾਲੀਦਾਹ 'ਚੋਂ ਕੱਢੇ ਗਏ ਉਹਨਾਂ ਦੇ ਜੋ ਅਕਾਊਂਟ ਸੀ ਗੁਰਦੁਆਰਾ ਸਾਹਿਬ ਦੇ ਉਹ ਤੇ ਪਰਸਨਲ ਅਕਾਊਂਟ ਸਾਰੇ ਪਬਲਿਕ ਡੋਮੇਨ 'ਚ ਸੀ ਉਹ ਧਿਆਨ ਚ ਹੋਣ ਦੇ ਬਾਵਜੂਦ ਪਤਾ ਨਹੀਂ ਕਿਹੜੇ ਨਿੱਜੀ ਲਾਹੇ ਲਈ ਕਿਸ ਤਰ੍ਹਾਂ ਦੇ ਲਾਹੇ ਲਈ ਮੈਂ ਉਤੇ ਟਿੱਪਣੀ ਨਹੀਂ ਕਰਨਾ ਚਾਹੂੰਗਾ ਵੀ ਜਿਹੜਾ ਕਾਂਗਰਸ ਦਾ ਸੂਬਾ ਪ੍ਰਧਾਨ ਰਾਜਾ ਬੜਿੰਗ ਤੋਂ ਜਾ ਕੇ ਉਹਨਾਂ ਨੇ ਸਰੂਪਾ ਪਾਇਆ ਤੇ ਉਹਨਾਂ ਨੂੰ ਉਸੇ ਦਿਨ ਕਾਂਗਰਸ ਚ ਜੁਆਇਨ ਕਰਾਇਆ ਗਿਆ ਜਿਹੜਾ ਕਿ ਕਾਂਗਰਸ ਦੀ ਮਾਨਸਿਕਤਾ ਦਰਸਾਉਂਦਾ ਹੈ ਕਿ ਕਿਹੜੇ ਉਹ ਆਪਣੀਆਂ ਚਾਲਾਂ ਚੱਲਦੇ ਹੋਏ ਜਿਵੇਂ ਪਿੱਛੇ ਵੀ ਆਪਾਂ ਦੇਖਿਆ ਕਿ ਕੇਵਲ ਤੇ ਕੇਵਲ ਕਾਂਗਰਸ ਵੋਟਾਂ ਦੀ ਰਾਜਨੀਤੀ ਕਰਦੀ ਆ ਗਰਾਊਂਡ ਦੇ ਉੱਤੇ ਕਿਹੜਾ ਬੰਦਾ ਚੰਗਾ ਕਿਹੜਾ ਮਾੜਾ ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਸੋ ਜਿਹੇ ਬੰਦੇ ਜਿਨ੍ਹਾਂ ਨੇ ਗੁਰੂ ਘਰ ਦੇ ਫੰਡਾਂ ਨਾਲ ਬੇਅਦਬੀ ਕੀਤੀ ਤਕਰੀਬਨ 1 ਕਰੋੜ ਤੋਂ ਉੱਪਰ ਦੀ ਹੋ ਰਕਮਾਂ ਜਿਨ੍ਹਾਂ ਦੇ ਨਾਲ ਇਹਨਾਂ ਦੁਰਵਰਤੋਂ ਕੀਤੀ ਨਿੱਜੀ ਆਪਣੇ ਫਫਾਤ ਲਈ ਆਪਣੇ ਨਿੱਜੀ ਸਵਾਰਥ ਲਈ ਉਹ ਰਕਮ ਇਹਨਾਂ ਨੇ ਭਰਤੀ ਉਸੇ ਬੰਦੇ ਨੂੰ ਕਾਂਗਰਸ ਨੇ ਜੁਆਇਨ ਕਰਾਇਆ ਸੋ ਮੈਂ ਇੱਕ ਤਾਂ ਇਹ ਸਵਾਲ ਖੜਾ ਕਰਦਾ ਕਾਂਗਰਸ ਪਾਰਟੀ ਦੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਤੇ ਤੇ ਸਮਰਾੜਾ ਹਲਕਾ ਦੇ ਹਲਕਾ ਇੰਚਾਰਜ ਜੀ ਤੇ ਵੀ ਜਿਹੜੇ ਅਜਿਹੇ ਬੰਦੇ ਨੇ ਕੀ ਮਜਬੂਰੀ ਸੀ ਉਹਨਾਂ ਨੂੰ ਜੁਆਇਨ ਕਰਾਉਣਾ ਦੂਸਰੀ ਕਿਉਂਕਿ ਕਈ ਵਾਰ ਕਈ ਚੀਜ਼ਾਂ ਲੋਕ ਰਾਜਨੀਤੀ ਨਾਲ ਜੋੜ ਕੇ ਦੇਖਦੇ ਨੇ ਪਰ ਇਸ ਮੁੱਦੇ ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਇਹ ਮੁੱਦਾ ਜਿਹੜਾ ਸੀ ਇਹ ਇੱਕ ਧਾਰਮਿਕ ਮੁੱਦਾ ਸੀ ਇਹ ਲੋਕਾਂ ਦਾ ਮੁੱਦਾ ਸੀ ਇਹ ਸੰਗਤ ਦਾ ਮੁੱਦਾ ਸੀ ਸੋ ਸੰਗਤ ਦੇ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਆ ਤੇ ਸੰਗਤ ਦੇ ਨਾਲ ਖੜਨ ਦੀ ਬਜਾਏ ਕੁਝ ਲੋਕਾਂ ਨੇ ਪਿਛਲੇ ਸਮੇਂ 'ਚ ਬੜੀਆਂ ਤਰ੍ਹਾਂ ਦੀਆਂ ਫਵਾਹਾਂ ਵੀ ਫਲਾਈਆਂ ਬੜਾ ਕੂੜ ਪ੍ਰਚਾਰ ਵੀ ਕੀਤਾ ਗਿਆ ਪਰ ਅੱਜ ਬਹੁਤ ਵਧੀਆ ਹੋਇਆ ਕਿ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਗੁਰੂ ਮਹਾਰਾਜ ਨੇ ਹਉਟ ਆਸਰੇ ਨਾਲ ਇੰਨਾ ਕਿ ਕਿਰਪਾ ਹੋਈ ਆ ਵੀ ਉਹ ਜਿਹੜੇ ਕਾਰਪੋਰੇਟ ਬੰਦੇ ਸੀ ਜਿਨ੍ਹਾਂ ਨੇ ਗੁਰੂ ਘਰ ਦਾ ਪੈਸਾ ਖਾਦਾ ਉਹਨਾਂ ਤੇ ਬਣਦੀਆਂ ਤਰਾਮਾਂ ਤਹਿਤ ਉਹਨਾਂ ਤੇ ਪਰਚਾ ਦਰਜ ਹੋਇਆ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਅਸੀਂ ਜੋ ਠੁਕਮੀਆਂ ਸਜਾਵਾਂ ਨੇ ਦਬਾਉਣ ਤੱਕ ਅਸੀਂ ਗੁਰੂ ਘਰ ਦੇ ਨਾਲ ਖੜੇ ਅਸਲ ਜਿਹੜਾ 10 ਦਿਨ ਪਹਿਲਾਂ ਕਿ ਦਿਨ ਸਾਡਾ ਮਹਾਂਪੁਰਜ ਜੀ ਕੀਏ ਇਤਰਾ ਹਾਂਜੀ ਹਾਂਜੀ ਸਰ ਉਹ ਬਾਬਾ ਭਦਾਵਾ ਸਿੰਘ ਕਾਰਸੇਵਾਲੀ ਗੁਰਦੁਆਰਾ ਗਨੀਖਾ ਨਵੀਖਾ ਮਸਿਹੜਾ ਸਾਹਿਬ ਉਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਸਾਡੇ ਐਸਐਸਪੀ ਸਾਹਿਬ ਖੰਨਾ ਨੂੰ ਉਹ ਐਪਲੀਕੇਸ਼ਨ ਸਾਨੂੰ ਪੜਤਾਲ ਲਈ ਮਾਰਕੋਈ ਸੀ ਪੜਤਾਲ ਤੇ ਅਸੀਂ ਅੱਗੇ ਬਿਆਨਤ ਲਿਖੇ ਸਟੇਟਮੈਂਟਾਂ ਕਢਵਾਈਆਂ ਬੈਂਕ ਦੀਆਂ ਔਰ ਗੁਰਦੁਆਰਾ ਸਾਹਿਬ ਦੀ ਬੈਂਕ ਖਾਤੇ ਸਟੇਟਮੈਂਟ ਕਢਵਾਈ ਸੀ ਉਦੇ ਧਾਰ ਤੇ ਮਤਲਬ ਜੀ ਦਲਜੀਤ ਸਿੰਘ ਹੋਗੇ ਜੀ ਜਗਦੀਸ਼ ਸਿੰਘ ਹੋਗੇ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਜੈਕਸ਼ਨ ਹੋਏ ਹੋਏ ਸੀ ਤੇ ਉਦੇ ਆਧਾਰ ਤੇ ਫਿਰ ਐਫਆਰ ਦਰਜ ਕਰਕੇ ਤਪਤੀ ਸਮਲ ਚ ਲੈਂਦੀ ਹੈ ਜੀ ਇਸ ਮਾਮਲੇ ਤੋਂ ਹੋਰ ਵੀ ਕੋਈ ਜਾਣੇ ਸ਼ਾਮਲ ਜੀ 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 ਅੱਗੇ ਜਦਾਂ ਇਹਨਾਂ ਦੇ ਬੈਂਕ ਸਟੇਟਮੈਂਟਾਂ ਵਾਚ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਜਿੰਨੇ ਵੀ ਆਏ ਉਹ ਦੋਸ਼ੀ ਪਾਏ ਜਾਣੇ ਆ ਜੀ ਤੇ ਸਭ ਕੁਝ ਸਹੀ ਹੋਈ ਹੈ ਤਕਰੀਬ ਜੀ ਨਹੀਂ ਅਜੇ ਗੈਸਟਰੀ ਨਹੀਂ ਹੋਈ